ਤੂੰ ਮੰਗਾਂ ਦੱਸ ਦੇ।
ਮੇਰਾ ਨਾਂ ਜੀ ਅਮਨ, ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਪੰਜਾਬ ਤੋਂ ਸੀਨੀਅਰ ਮੈਂਬਰ। ਜਿਸ ਤਰ੍ਹਾਂ ਕਿ ਪੂਰੇ ਹੀ ਮੂਲ ਨਿਵਾਸੀ ਸਮਾਜ ਨੂੰ ਪਤਾ ਕਿ ਅੰਮ੍ਰਿਤਸਰ ਭੰਡਾਰੀ ਪੁਲ ਉੱਤੇ ਕੱਲ੍ਹ ਦੀ ਜਿਹੜੀ ਇੱਕ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਇੱਕ ਭੁੱਖ ਹੜਤਾਲ ਸ਼ੁਰੂ ਸੀ। ਜਿਹੜੇ ਮੁੱਦੇ ਸੀ, ਪਹਿਲਾ ਮੁੱਦਾ ਸੀ ਕਿ ਜਿਹੜੀ ਬੂਹੇ ਬਾਰੀਆਂ ਫਿਲਮ ਦੇ ਉੱਪਰ ਜਿਹੜਾ ਪਰਚਾ ਦਰਜ ਕਰਵਾਇਆ ਗਿਆ ਸੀ, ਉਸ ਦੇ ਦੋਸ਼ੀਆਂ ਦੀ ਗ੍ਰਿਫਤਾਰੀ ਵਾਸਤੇ। ਦੂਸਰਾ ਮੁੱਦਾ ਸੀ ਕਿ ਇੱਕ ਅੰਬੇਡਕਰ ਭਵਨ ਬਣਾਉਣ ਦੇ ਨਾਮ ਤੇ 10 ਲੱਖ ਰੁਪਏ ਦੀ ਠੱਗੀ ਮਾਰੀ ਗਈ ਸੀ। ਅੰਬੇਡਕਰ ਭਵਨ ਦਾ ਜਿਹੜਾ ਪੈਸਾ ਬਣਾਉਣ ਦਾ ਉਹ ਲੱਗਾ ਨਹੀਂ ਸੀ ਸਹੀ ਤਰੀਕੇ ਨਾਲ। ਇੱਕ ਉਹ ਮੰਗ ਸੀ। ਇੱਕ ਗਲਤ ਤਰੀਕੇ ਨਾਲ ਸੰਸਥਾ ਬਣਾਈ ਗਈ ਸੀ, ਇੱਕ ਉਹ ਮੰਗ ਸੀ। ਇੱਕ ਬੰਬ ਬਲਾਸਟ ਵਿੱਚ ਪੀੜਿਤ ਪਰਿਵਾਰਾਂ ਦੀਆਂ ਜਿਹੜੀਆਂ ਉਹਨਾਂ ਨੂੰ ਮੁਆਵਜ਼ਾ ਮਿਲ ਚੁੱਕਾ ਸੀ ਤੇ ਉਹਨਾਂ ਨੂੰ ਨੌਕਰੀ ਨਹੀਂ ਦਿੱਤੀ ਗਈ ਸੀ। ਤੇ ਇੱਕ ਜਿਹੜੀ ਭੈਣ ਸੀ, ਉਹ ਕੋਲੋਂ ਬੱਚਾ ਜਿਹੜਾ ਖੋਹ ਲਿੱਤਾ ਗਿਆ ਸੀ ਤੇ ਜਿਹੜੀਆਂ ਪ੍ਰਸ਼ਾਸਨ ਨੇ ਉਸ ਭੈਣ ਨੂੰ ਬੱਚਾ ਵੀ ਦਵਾ ਦਿੱਤਾ ਗਿਆ ਆ। ਤੇ ਜਿਹੜੀ ਮੰਦਰ ਦੀ ਗੱਲ ਆ, ਮੰਦਰ ਜਿਵੇਂ ਅੰਬੇਡਕਰ ਭਵਨ ਦਾ ਜਿਹੜਾ ਪੈਸਾ ਸੀ, ਉਹ ਵੀ ਉਹ ਲਗਾ ਰਹੇ ਨੇ। ਤੇ ਜਿਹੜੀ ਗਲਤ ਤਰੀਕੇ ਨਾਲ ਸੰਸਥਾ ਬਣਾਈ, ਉਹ ਜੱਗੂ ਪ੍ਰਧਾਨ ਜੀ ਤੁਹਾਨੂੰ ਦੱਸਣਗੇ ਕਿ ਗਲਤ ਤਰੀਕੇ ਨਾਲ ਜਿਹੜੀ ਸੰਸਥਾ ਬਣਾਈ ਆ, ਉਹਦਾ ਉਹਨਾਂ ਨੂੰ ਕੀ ਦੱਸਿਆ ਗਿਆ ਆ। ਤੇ ਭੈਣ ਨੂੰ ਵੀ ਉਹਦਾ ਬੱਚਾ ਜਿਹੜਾ ਦਵਾ ਦਿੱਤਾ ਗਿਆ। ਤੇ ਨੀਰੂ ਬਾਜਵਾ ਵਾਲੇ ਮਸਲੇ ਦੇ ਵਿੱਚ 13 ਤਰੀਕ ਨੂੰ ਬੂਹੇ ਬਾਰੀਆਂ ਦੇ ਦੋਸ਼ੀ ਆ ਜਿਹੜੇ, ਉਹਨਾਂ ਨੂੰ ਟਾਈਮ ਬਾਉਂਡ ਕੀਤਾ ਗਿਆ ਕਿ ਅੰਮ੍ਰਿਤਸਰ ACP East ਕੋਲ ਪਹੁੰਚਣ। ਅਗਰ ਨਹੀਂ ਆਂਦੇ, ਫਿਰ ਬਾਬਾ ਸਾਹਿਬ ਦਾ ਆਰਟੀਕਲ 19 ਸਾਡੇ ਕੋਲ ਹੈਗਾ ਵਾ, ਅਸੀਂ ਫਿਰ ਭੁੱਖ ਹੜਤਾਲ ਤੇ ਬੈਠ ਜਾਂਗੇ।
ਅੱਜ ਤੁਹਾਨੂੰ ਆਸ਼ਵਾਸਨ ਦਵਾਇਆ ਗਿਆ ਜੀ ਪੁਲਿਸ ਪ੍ਰਸ਼ਾਸਨ?
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ ਜੀ। ਜਿੱਦਾਂ ਕਿ ਮੈਂ ਨੀਰੂ ਬਾਜਵਾ ਤੇ ਸੰਘਰਸ਼ ਕਰਕੇ ਪਰਚਾ ਕਰਾਇਆ ਸੀਗਾ, ਇੱਕ ਬੂਹੇ ਬਾਰੀਆਂ ਜੋ ਪਿਕਚਰ ਰਿਲੀਜ਼ ਹੋਈ ਸੀਗੀ, ਤੇ ਜੋ ਪ੍ਰਗਿਆ ਜੈਨ ਮੈਮ, ਉਹਨਾਂ ਨੇ ਸਾਡੀ ਭੁੱਖ ਹੜਤਾਲ ਤੁੜਵਾਈ ਆਣ ਕੇ, thanks ਉਹਨਾਂ ਦਾ, ਜੋ ਕਿ ਸਾਡੀ ਆਰਟੀਕਲ 19 ਨੂੰ ਸਮਝਦੇ ਹੋਏ ਸਾਡੇ ਕੋਲੋਂ 13 ਤਰੀਕ ਦਾ ਉਹਨਾਂ ਨੇ ਟਾਈਮ ਲਿਆ ਕਿ ਜੋ ਕਿ ਨੀਰੂ ਬਾਜਵਾ ਨੂੰ ਅਸੀਂ ਤੁਹਾਡੇ ਨਾਲ ਬਿਠਾਵਾਂਗੇ, ਉਹਨਾਂ ਦੀ ਗ੍ਰਿਫਤਾਰੀ ਵੱਲ ਵੀ ਜ਼ੋਰ ਦੇਵਾਂਗੇ। ਆਪਾਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਔਰ ਸਭ ਤੋਂ ਵੱਡਾ ਧੰਨਵਾਦ ਕਰਦੇ ਹਾਂ ਗੁਰਵਿੰਦਰ ਸਰ ਦਾ, ਜੋ ਕਿ ਕੱਲ੍ਹ, ਚਲੋ ਮਿਸਟੇਕ ਸਾਰਿਆਂ ਕੋਲ ਹੁੰਦੀ ਹੈ, ਪ੍ਰਸ਼ਾਸਨ ਕੋਲ ਵੀ ਹੋਈ, ਜੋ ਕਿ ਸਾਡਾ ਕੱਲ੍ਹ ਬੋਰਡ ਨਹੀਂ ਲੱਗਣ ਦਿੱਤਾ ਸੀਗਾ। ਅੱਜ ਪ੍ਰਸ਼ਾਸਨ ਨੇ ਨਾਲ ਹੋ ਕੇ ਸਾਡਾ ਬੋਰਡ ਲਵਾਇਆ ਤੇ ਪ੍ਰਸ਼ਾਸਨ ਨੇ ਆਪਣੀਆਂ ਜੋ ਨਾਰਾਜ਼ਗੀਆਂ ਸੀਗੀਆਂ ਉਹ ਦਿਖਾਈਆਂ, ਜੋ ਸਾਡੀ ਨਾਰਾਜ਼ਗੀ ਸੀਗੀ ਪ੍ਰਸ਼ਾਸਨ ਦੇ ਨਾਲ ਉਹ ਵੀ ਕਲੀਅਰ ਹੋ ਗਈ। ਆਪਾਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਕਿ 13 ਤਰੀਕ ਰੱਖਿਆ ਕਿ ਜੋ ਸਾਡੀਆਂ ਮੰਗਾਂ ਸੀਗੀਆਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਮੰਗਾਂ ਜਿਹੜੀਆਂ ਤੁਹਾਡੀਆਂ ਬਿਲਕੁਲ ਪੂਰੀਆਂ ਹੋਣਗੀਆਂ। ਅਗਰ ਨਹੀਂ ਹੋਣਗੀਆਂ ਤੇ 13 ਤਰੀਕ ਤੋਂ ਬਾਅਦ ਵਿੱਚ ਆਰਟੀਕਲ 19 ਸਾਨੂੰ ਅਧਿਕਾਰ ਦਿੰਦੀ ਆ ਫਿਰ ਰੋਡਾਂ ਦੇ ਉੱਤੇ ਆਉਣ ਨੂੰ। ਜੈ ਭੀਮ, ਜੈ ਸੰਵਿਧਾਨ।
ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਜੀ ਜਗਦੀਸ਼ ਕੁਮਾਰ ਜੱਗੂ, All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਨਾਲੇ ਮੈਂ ਵਾਲਮੀਕੀ ਯੂਥ ਵੈਲਫੇਅਰ ਸਭਾ ਮੰਦਰ ਕਮੇਟੀ ਅਜੀਤ ਨਗਰ ਦਾ ਵੀ ਪ੍ਰਧਾਨ ਹਾਂ। ਉੱਥੇ ਜਿਹੜਾ ਜੋ ਮਸਲਾ ਮੰਦਰ ਦਾ ਹੈਗਾ ਸੀ, ਉਹ ਮਸਲਾ ਸਾਡਾ ਅੱਜ ਹੱਲ ਹੋ ਗਿਆ, ਕਿਉਂਕਿ 4 ਮਹੀਨੇ ਬਾਅਦ ਉਹ ਅੱਜ ਮਸਲਾ ਹੱਲ ਹੋਇਆ। ਉਹ ਸਾਡੇ ਅਫਸਰ ਨੇ, ਪੁਲਿਸ ਅਫਸਰ ਇਹ ਗੁਰਵਿੰਦਰ ਜੀ ACP ਸਾਹਿਬ ਔਰ ਜਿਹੜੇ ਜਿਹੜੇ ਹਰਪਾਲ ਸਿੰਘ ਜੀ ਆ, ਹੈਂ, ਉਹਨਾਂ ਨੇ ਮਿਲ ਕੇ ਉਹਨਾਂ ਨੇ ਬੜਾ ਵਧੀਆ ਤਰੀਕੇ ਦੇ ਨਾਲ ਇਹ ਮਸਲਾ ਹੱਲ ਕੀਤਾ। ਉੱਥੇ ਸਾਰੇ ਅਫਸਰਾਂ ਨੂੰ ਬੁਲਾ ਕੇ ਫੇਸ ਟੂ ਫੇਸ ਸਾਡੀ ਗੱਲ ਕਰਾਈ ਆ, ਤਾਂ ਕਿ ਸਾਰੇ ਸਾਡੇ ਵਾਲਮੀਕੀ ਸਮਾਜ ਨੂੰ ਵੀ ਪਤਾ ਲੱਗ ਗਿਆ ਵੀ ਵਾਕਈ ਅਫਸਰ ਗਲਤ ਨੇ, ਇੱਥੇ ਕੋਈ ਗਲਤ ਹੈ ਜਾਂ ਇੱਥੇ ਅਫਸਰ ਗਲਤ ਹੈ। ਜਿਹੜੀ ਸੰਸਥਾ ਗਲਤ ਤਰੀਕੇ ਨਾਲ ਬਣੀ ਸੀ, ਉੱਥੋਂ ਦੇ GM ਨੂੰ ਬੁਲਾ ਕੇ, ਰਜਿਸਟਰਾਰ ਨੂੰ ਬੁਲਾ ਕੇ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਆ। ਉਹਨਾਂ ਨੇ ਕਿਹਾ ਵੀ ਇਹ ਜਿਹੜੀ ਤੁਹਾਡੀ ਐਪਲੀਕੇਸ਼ਨ 'ਤੇ ਗੌਰ ਕਰਕੇ ਇਹ ਜਿਹੜੀ ਇਹ ਸੰਸਥਾ ਵਾ ਉਸ ਜਗ੍ਹਾ 'ਤੇ ਇਹ ਕੰਮ ਨਹੀਂ ਕਰੇਗੀ, ਕਿਉਂਕਿ ਇਹ ਇਹਨਾਂ ਦੀ ਸੰਸਥਾ ਦਾ ਨਾਰਥ 'ਚ ਐਡਰੈਸ ਹੈਗਾ ਅਤੇ ਸਾਡਾ ਜਿਹੜਾ ਵਾ ਈਸਟ 'ਚ ਆ। ਇਹਨਾਂ ਨੇ ਜਿਹੜੀ ਗ੍ਰਾਂਟ ਲਈ ਸੀ, ਉਹ ਗ੍ਰਾਂਟ ਉਸ ਸੰਸਥਾ ਤੋਂ ਲੈ ਕੇ ਈਸਟ 'ਚ ਲਾਉਣ ਦੀ ਕੋਸ਼ਿਸ਼ ਕਰਕੇ ਘਪਲਾ ਕੀਤਾ ਸੀ, ਉਹ ਸਾਰਾ ਸ਼ੋਅ ਹੋ ਗਿਆ ਅਤੇ ਹੁਣ ਉਹ ਸਾਰਾ ਮਸਲਾ ਜਿਹੜਾ ਸਾਡਾ ਉਹ ਹੱਲ ਹੋ ਗਿਆ। ਜੇਈ ਵੀ ਜਿਹੜਾ PWD ਦਾ ਆਇਆ ਸੀ, ਉਹਨੇ ਵੀ ਕਿਹਾ ਵੀ ਜਿੰਨੇ ਪੈਸੇ ਬਚਦੇ ਉਹ ਤੁਹਾਡੇ ਅਸੀਂ ਉਹ 'ਤੇ ਲਾਵਾਂਗੇ। ਅਤੇ ਹੋਰ ਬਾਕੀ ਮੈਂ ਜਿੰਨੀਆਂ ਵੀ ਮੇਰੀਆਂ ਸੰਸਥਾਵਾਂ, ਧਾਰਮਿਕ ਸਮਾਜਿਕ ਜਥੇਬੰਦੀਆਂ ਨੇ, ਮੈਂ ਸਾਰਿਆਂ ਦਾ, ਪੰਕਜ ਨਾਥ ਜੀ ਦਾ, ਡਾਕਟਰ ਜੈਮਲ ਜੀ ਦਾ, ਤੁਹਾਡੇ ਗੁਰਦਿਆਲ ਸਿੰਘ ਜੀ ਉਹਨਾਂ ਦੇ ਆ ਅਤੇ ਹੋਰ ਵੀ ਜਿਹੜੇ ਮੇਰੇ ਸਾਥੀ ਨੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਭੁੱਖ ਹੜਤਾਲ 'ਤੇ ਮੇਰਾ ਸਮਰਥਨ ਦੇਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ, ਇਹਨਾਂ ਦੇ ਜੀ ਤਿੰਨ ਚਾਰ ਇਸ਼ੂ ਸੀਗੇ। ਇੱਕ ਆਪਣਾ ਹੈਗਾ ਸੀ ਜੀ ਅੰਬੇਦਕਰ ਭਵਨ ਮੰਦਿਰ ਦਾ ਇਸ਼ੂ, ਜਿਹਦੇ ਵਿੱਚ ਕਹਿੰਦੇ ਸੀ ਵੀ ਸਪੈਂਡ ਜਿਹੜੇ ਗ੍ਰਾਂਟ ਆਈ ਹੈ, ਪੈਸੇ ਪੂਰੇ ਨਹੀਂ ਹੋਏ। ਉਹਦੇ ਵਿੱਚ ਜਿਹੜੇ ਸੰਬੰਧਿਤ ਅਧਿਕਾਰੀ ਨੇ, ਜਿਹੜੇ ਉੱਥੋਂ ਦੇ ਜੇਈ ਸੀ, ਤੇ ਉਹਨਾਂ ਨੂੰ ਬੁਲਾ ਕੇ ਇਹਨਾਂ ਦੇ ਸਾਹਮਣੇ ਬਿਲਕੁਲ ਇਹਨਾਂ ਕੋਲ ਇੱਕ ਫਰੈਸ਼ ਐਪਲੀਕੇਸ਼ਨ ਵੀ ਲਈ ਗਈ ਹੈ। ਇਹ ਕਹਿੰਦੇ ਸੀ ਵੀ ਉਹਦੇ ਵਿੱਚ ਜਿਹੜੀ ਸੁਸਾਇਟੀ ਰਜਿਸਟਰਡ ਆ ਉਹ ਸਹੀ ਨਹੀਂ ਹੈ। ਸੋ ਉਹਦੇ ਵਿੱਚ ਉਹ ਜੋ ਵੀ ਯੋਗ ਕਾਰਵਾਈ ਬਣਦੀ ਹੈ, ਜੋ ਉਹਦੇ ਸੰਬੰਧਿਤ ਰਿਕਾਰਡ ਲੱਗਾ, ਉਹ ਸਾਰਾ ਕੁਝ ਬਿਲਕੁਲ ਔਨ ਰਿਕਾਰਡ ਉਹ ਲੈ ਆਉਣਗੇ। ਦੂਸਰਾ ਜਿਹੜਾ ਮੂਵੀ ਦੇ ਰਿਗਾਰਡਿੰਗ ਇਹਨਾਂ ਦਾ ਇਸ਼ੂ ਸੀਗਾ, ਉਹਦੇ ਵਿੱਚ ਇਹਨਾਂ ਨੂੰ ਬਿਲਕੁਲ ਕਲੀਅਰਿਟੀ ਨਾਲ ਦੱਸ ਦਿੱਤਾ ਵੀ ਹਾਈ ਕੋਰਟ ਦੇ ਵਿੱਚ ਕੀ ਕੀ ਚੱਲ ਰਿਹਾ, ਕੀ ਅਸੀਂ ਔਨ ਫਾਈਲ ਕੀਤਾ ਅਜੇ ਤੱਕ, ਕਿੰਨਾ ਹੋਰ ਅੱਗੇ ਹੋ ਸਕਦਾ, ਕਿਹੜੇ ਅਸੀਂ ਉਹਨਾਂ ਨੂੰ ਨੋਟਿਸ ਵੀ ਇਸ਼ੂ ਕੀਤੇ ਨੇ, ਹੋਰ ਅਸੀਂ ਜਿਵੇਂ ਰਿਪੋਰਟਸ ਵਗੈਰਾ ਲੈ ਰਹੇ ਹਾਂ ਸਾਰੀਆਂ।
ਸਰ, ਜੇ ਨੀਰੂ ਬਾਜਵਾ ਦੀ ਗ੍ਰਿਫਤਾਰੀ ਜਲਦ ਫਿਰ ਕੀਤੀ ਜਾਏਗੀ ਤੁਹਾਡੇ ਵੱਲੋਂ?
ਜੀ, ਉਹਦੇ ਵਿੱਚ ਇੱਕ ਪ੍ਰੋਸੈਸ ਚੱਲ ਰਿਹਾ ਜੀ, ਜਿਹੜਾ ਮਾਣਯੋਗ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਚੱਲ ਰਿਹਾ। ਉਹਦੇ ਵਿੱਚ ਜੋ ਵੀ ਯੋਗ ਕਾਰਵਾਈ ਲਾਅ ਦੇ ਅਕੋਰਡਿੰਗ ਬਣਦੀ, ਉਹ ਪੂਰੀ ਕੀਤੀ ਜਾ ਰਹੀ, ਉਹਦੇ ਅਕੋਰਡਿੰਗ ਕੀਤਾ ਜਾਊਗਾ।
ਸਰ, ਇਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਤੁਹਾਡੇ ਵੱਲੋਂ ਜੀ?
ਹਾਂਜੀ, ਇਹਨਾਂ ਨੇ ਕਿਉਂਕਿ ਬਾਕੀ ਜਿਵੇਂ ਇਸ਼ੂ ਵੀ ਸੀ, ਕਿਸੇ ਲੇਡੀ ਦਾ ਮੈਟਰੀਮੋਨੀਅਲ ਡਿਸਪਿਊਟ ਸੀ, ਉਹ ਸਾਰੇ ਬਿਲਕੁਲ ਪ੍ਰੋਪਰਲੀ ਰਿਜ਼ੋਲਵ ਕਰਾ ਕੇ ਤੇ ਫਿਰ ਇਹ ਜਿਹੜਾ ਇਹਨਾਂ ਦਾ ਧਰਨਾ ਖਤਮ ਕਰਾਇਆ ਗਿਆ।